ਤੇ ਜਿਹਦੇ ਵਿੱਚ ਸਾਡੇ ਮੇਰੇ ਮੇਰੇ ਮਹਿਮਾਨ ਨੇ ਅੱਜ, ਜਿਹੜੀ ਕਿ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ ਹੈ, ਬੜੇ ਹੀ ਆਪਣੇ ਸਕਸੈਸਫੁਲ ਬਿਜ਼ਨਸ ਕੀਤਾ ਉਹਨਾਂ ਨੇ, ਮੈਨੂਫੈਕਚਰਿੰਗ ਕਰਦੇ ਨੇ ਕਾਸਮੈਟਿਕਸ ਦੀ ਤੇ ਐਸੋਸੀਏਟ ਰਹੇ ਨੇ ਗੁਰਮਤਿ ਕਾਲਜ ਦਿੱਲੀ ਦੇ ਵਿੱਚ, ਦਿੱਲੀ ਦਿੱਲੀ ਦੇ ਨਾਲ, ਤੇ ਜਿਹਨੇ ਜਿਹੜੇ ਕਿ ਇੱਕ ਮੋਟੀਵੇਸ਼ਨਲ ਸਪੀਕਰ ਵੀ ਹੈਗੇ ਨੇ ਤੇ ਨਾਲ ਹੀ ਉਹ ਪਿਛਲੇ ਪੱਚੀ ਸਾਲ ਤੋਂ ਆਪਣੀ ਕਥਾ ਦੀ ਸੇਵਾਵਾਂ ਵੀ ਦੇ ਰਹੇ ਨੇ। ਜੇ ਮੈਂ ਜ਼ਿਕਰ ਕਰਾਂ ਉਹਨਾਂ ਨੇ ਜਿਹੜੀਆਂ ਸੇਵਾਵਾਂ ਨੇ, ਉਹ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਨਾਨਕ ਪਿਆਊ ਸਾਹਿਬ ਤੇ ਦਿੱਲੀ ਦੇ ਹੋਰ ਗੁਰੂ ਘਰਾਂ ਦੇ ਵਿੱਚ ਆਪਣੀ ਕਥਾ ਰਾਹੀਂ ਸੇਵਾਵਾਂ ਕੀਤੀਆਂ ਨੇ ਤੇ ਇਸ ਦੇ ਨਾਲ ਹੀ ਉਹ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਤੇ ਜੇ ਮੈਂ ਇਸ ਤੋਂ ਅੱਗੇ ਗੱਲ ਕਰਾਂ, ਉਹ ਆਪਣੀਆਂ ਸੇਵਾਵਾਂ ਜਿਸ ਤਰ੍ਹਾਂ ਕਿ ਆਪਣੇ ਹੋਰ ਟੀਵੀ ਦੇ ਜਿਹੜੇ ਮਾਧਿਅਮ ਹੈਗੇ ਨੇ, ਉਹਦੇ ਵਿੱਚ ਵੀ ਸਿੱਖ ਇਸ਼ੂ ਤੇ ਕਾਫੀ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ, ਜੀ ਟੀ ਵੀ ਦੇ ਉੱਤੇ, ਚੜ੍ਹਦੀ ਕਲਾ ਟਾਈਮਸ ਤੇ ਤੇ ਫਤਿਹ ਆਜ ਤੱਕ ਵਗੈਰਾ ਹੋਰ ਕਿੰਨੇ ਹੀ ਮਾਧਿਅਮ ਰਾਹੀਂ ਉਹ ਸੰਗਤਾਂ ਦੇ ਰੂਬਰੂ ਹੋ ਚੁੱਕੇ ਨੇ। ਤੇ ਹੁਣ ਮੈਂ ਜ਼ਿਆਦਾ ਸਸਪੈਂਸ ਨਾ ਕਰਾਂ ਤੇ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ। ਉਹਨਾਂ ਦਾ ਨਾਮ ਹੈਗਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਤੇ ਮੈਂ ਆਪਣੇ ਟੀਵੀ ਤੇ ਅੱਜ ਉਹਨਾਂ ਨੂੰ ਜੀ ਆਇਆਂ ਕਹਿੰਦਾ ਕਿਉਂਕਿ ਉਹ ਟੋਰਾਂਟੋ ਆਏ ਹੋਏ ਸੀਗੇ ਤੇ ਸਾਡੇ ਨਾਲ ਟੋਰਾਂਟੋ ਤੋਂ ਗੱਲਬਾਤ ਕਰ ਰਹੇ ਨੇ। ਇਹ ਪ੍ਰੋਗਰਾਮ ਨੂੰ ਅਸੀਂ ਚਾਹਾਂਗੇ ਕੰਟੀਨਿਊਸ ਕਰੇ। ਭਾਈ ਸਾਹਿਬ ਨੂੰ ਫਤਿਹ ਬੁਲਾਉਂਦਾ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸੰਗਤਾਂ ਦੇ ਰੂਬਰੂ ਆਪ ਜੀ ਕਰਵਾ ਰਹੇ ਹੋ। ਅਸੀਂ ਕੋਸ਼ਿਸ਼ ਕਰੀਏ ਅੱਜ ਅਜੋਕੇ ਯੁੱਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਵੀਂ ਪੀੜ੍ਹੀ, ਸਾਡੀ ਯੰਗ ਜਨਰੇਸ਼ਨ, ਉਹ ਕਿਵੇਂ ਗੁਰਦੁਆਰਿਆਂ ਵੱਲ ਮੁਤਾਸਰ ਹੋਏ, ਕਿਵੇਂ ਆਪਣੇ ਵਿਰਸੇ ਨੂੰ ਸੰਭਾਲੇ। ਅਸੀਂ ਇਸ ਵਿਸ਼ੇ ਦੇ ਉੱਤੇ, ਜਿਵੇਂ ਕਿ ਆਪ ਜੀ ਨੇ ਕਿਹਾ, ਅਸੀਂ ਗੱਲਬਾਤ ਕਰਾਂਗੇ। ਸੋ ਇੱਕ ਵਾਰੀ ਸਮੂਹ ਸੰਗਤਾਂ ਦਾ, ਸਰੋਤਿਆਂ ਦਾ, ਜਿਹੜੇ ਦੇਸ਼ ਵਿਦੇਸ਼ਾਂ ਤੋਂ ਇਸ ਪ੍ਰੋਗਰਾਮ ਰਾਹੀਂ ਆਪ ਜੀ ਦੇ ਟੀਵੀ ਦੇ ਨਾਲ ਜੁੜੇ ਨੇ, ਉਹਨਾਂ ਸਭ ਨੂੰ ਜੀ ਆਇਆਂ ਨੂੰ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਇੱਥੇ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ, ਜਿਸ ਤਰ੍ਹਾਂ ਅਸੀਂ ਆਪਣੇ ਚੰਗੇ ਭਵਿੱਖ ਵਾਸਤੇ ਸਾਰੇ ਹੀ ਪਰਿਵਾਰ ਆਪਣੇ ਬੈਕ ਹੋਮ ਤੋਂ ਇਹਨਾਂ ਮੁਲਕਾਂ ਦੇ ਵਿੱਚ ਆਏ ਹਾਂ, ਪਰ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਜਿਹੜੀਆਂ ਸਾਨੂੰ ਕਾਫੀ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤਰ੍ਹਾਂ ਸਾਡੇ ਬੱਚੇ, ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਵਾਸਤੇ ਹੀ ਆਏ ਹਾਂ ਤੇ ਬਟ ਬੱਚੇ ਸਾਤੋਂ ਨੇੜੇ ਵੀ ਹੈਗੇ ਨੇ ਤੇ ਦੂਰ ਵੀ ਹੈਗੇ ਨੇ। ਤੇ ਜੇ ਮੈਂ ਗੱਲ ਕਰਾਂ, ਬੱਚੇ ਪੰਜਾਬੀ ਬੋਲਦੇ ਵੀ ਨੇ ਤੇ ਪੰਜਾਬੀ ਨੂੰ ਸਮਝਦੇ ਵੀ ਨੇ, ਬਟ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਆ ਜਾਂ ਕੀਰਤਨ ਦੀ ਗੱਲ ਆਉਂਦੀ ਆ, ਉਦੋਂ ਬੱਚੇ ਮੁੱਖ ਮੋੜਦੇ ਨੇ। ਬਟ ਜਦੋਂ ਕਿਤੇ ਪੰਜਾਬੀ ਗਾਣਿਆਂ ਦੀ ਗੱਲ ਆਉਂਦੀ ਆ ਤੇ ਉਹਨਾਂ ਗਾਣਿਆਂ ਦੇ ਉੱਤੇ ਪੂਰਾ ਇੰਜੋਏ ਵੀ ਕਰਦੇ ਨੇ ਤੇ ਗਾਣਿਆਂ ਨੂੰ ਨਾਲ ਨਾਲ ਗਾਉਂਦੇ ਵੀ ਨੇ। ਤੇ ਹੈਗੀ ਉਹ ਵੀ ਪੰਜਾਬੀ ਦੇ ਵਰਡ ਨੇ ਤੇ ਗੁਰਬਾਣੀ ਵੀ ਪੰਜਾਬੀ ਦੀ ਹੀ ਵਰਡ ਹੈ। ਤੇ ਇਹਨਾਂ ਵਿੱਚ ਇਹਨਾਂ ਬੱਚਿਆਂ ਦੇ ਫਰਕ ਕਿਉਂ ਆ ਗਿਆ, ਬੱਚੇ ਇਸ ਪਾਸੇ ਕਿਉਂ ਜ਼ਿਆਦਾ ਧਿਆਨ ਨਹੀਂ ਦੇ ਪਾ ਰਹੇ? ਤੇ ਜੇ ਤੁਸੀਂ ਥੋੜ੍ਹਾ ਜਿਹਾ ਇਸੇ ਟੌਪਿਕ ਨੂੰ ਲੈ ਕੇ ਆਪਾਂ ਅੱਜ ਗੱਲਬਾਤ ਕਰਦੇ ਹਾਂ ਤੇ ਸਾਡੇ ਵਾਸਤੇ ਵਧੀਆ ਰਹੂਗੀ। ਅਗਲੇ ਹਿੱਸੇ ਦੇ ਵਿੱਚ ਆਪਾਂ ਭਾਈ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਆਪਣੀ ਗੱਲ ਨੂੰ ਕੰਟੀਨਿਊ ਕਰਨ।
ਹਾਂਜੀ, ਅਹ ਵੀਰ ਜੀ, ਜਿਵੇਂ ਆਪ ਜੀ ਨੇ ਕਿਹਾ, ਗੱਲ ਬਿਲਕੁਲ ਠੀਕ ਹੈ। ਅਸੀਂ ਇਹ ਤੇ ਕਹਿ ਨਹੀਂ ਸਕਦੇ ਕਿ ਬੱਚੇ ਪੰਜਾਬੀ ਤੋਂ ਬਿਲਕੁਲ ਟੁੱਟ ਗਏ ਨੇ, ਕਿਉਂਕਿ ਪੰਜਾਬੀ ਸੰਗੀਤ ਦੇ ਨਾਲ ਉਹ ਖੂਬ ਇੰਜੋਏ ਕਰਦੇ ਨੇ, ਇਸ ਨੂੰ ਮਾਣਦੇ ਨੇ। ਮੈਨੂੰ ਇੱਕ ਗੱਲ ਕਹਿਣ ਤੇ ਬੜਾ ਅਫਸੋਸ ਵੀ ਹੋ ਰਿਹਾ ਹੈ, ਜਿਹੜੀ ਕੌਮ ਇੱਕ ਮਾਰਸ਼ਲ ਕੌਮ ਦੇ ਰੂਪ ਵਿੱਚ ਜਾਣੀ ਜਾਂਦੀ ਸੀ ਕਿ ਸਾਡੇ ਜਿਹੜੇ ਵਿਰਸੇ ਸਨ, ਉਹਦੇ ਵਿੱਚ ਜਿਹੜਾ ਬਹੁਤਾ ਰੋਲ ਹੈਗਾ ਸੀ ਉਹ ਹੈਗਾ ਸੀ ਸਾਡੀ ਮਾਂ ਬੋਲੀ ਪੰਜਾਬੀ ਦਾ, ਗੁਰਮੁਖੀ ਦਾ, ਗੁਰਬਾਣੀ ਦਾ। ਔਰ ਅਗਰ ਅਸੀਂ ਕਹਿ ਲਈਏ ਤੇ ਜਿਹੜੀ ਸਾਡੀ ਪੁਰਾਤਨ ਖੇਡਾਂ ਜਿਵੇਂ ਗੱਤਕਾ ਹੋ ਗਿਆ। ਅੱਜ ਸਿੱਖ ਕੌਮ ਅਗਰ ਜਾਣੀ ਜਾਂਦੀ ਹੈ ਕਿਤੇ, ਬੜੇ ਮੈਂ ਫਿਰ ਦੁਹਰਾ ਰਿਹਾ, ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਵੇ ਕਿ ਲੋਕੀ ਸਾਨੂੰ ਜਾਣਦੇ ਨੇ ਲੱਚਰ ਗੀਤਾਂ ਦੇ ਨਾਲ। ਅਸੀਂ ਕੋਈ ਗੀਤਾਂ ਦੇ ਵਿਰੋਧੀ ਨਹੀਂ ਹੈਗੇ। ਗੀਤ ਬਾਬਾ ਬੁੱਲੇ ਸ਼ਾਹ ਨੇ ਵੀ ਲਿਖੇ, ਗੀਤ ਵਾਰਿਸ ਸ਼ਾਹ ਨੇ ਵੀ ਲਿਖੇ। ਈਵਨ ਜਿਹੜੀ ਗੁਰਬਾਣੀ ਹੈ, ਸਾਰੀ ਮਿਊਜ਼ੀਕਲ ਕੰਪੋਜੀਸ਼ਨ ਹੈ। ਹਾਲਾਂਕਿ ਗੁਰਬਾਣੀ ਨੂੰ ਅਸੀਂ ਗੀਤ ਤੇ ਬਿਲਕੁਲ ਵੀ ਨਹੀਂ ਕਹਿ ਸਕਦੇ, ਕਿਉਂਕਿ ਪਾਤਸ਼ਾਹ ਆਪ ਹੀ ਕਹਿੰਦੇ ਨੇ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਇਹ ਸੂਫੀ ਗੱਲਾਂ ਨੇ ਜਿਹੜੀਆਂ ਸਿੱਧੀਆਂ ਮਨ ਦੇ ਨਾਲ ਛੂੰਹਦੀਆਂ ਨੇ। ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੇ ਕਿ ਅਗਰ ਬੱਚੇ ਅੱਜ ਗੁਰਬਾਣੀ ਤੋਂ ਥੋੜਾ ਦੂਰ ਹੋਏ ਨੇ, ਤੇ ਇੱਥੇ ਕਿਤੇ ਨਾ ਕਿਤੇ ਸਾਡੀ ਨਵੀਂ ਪਨੀਰੀ ਨੂੰ ਦੂਰ ਕਰਨ ਦੇ ਵਿੱਚ ਸਾਡੀ ਜਨਰੇਸ਼ਨ ਦਾ ਵੀ ਪੂਰਾ ਹੱਥ ਹੈ। ਦੇਖੋ, ਸਾਡੇ ਕੋਲ ਜਿਹੜੀ ਚੀਜ਼ ਹੋਏਗੀ ਅਸੀਂ ਉਸੇ ਨੂੰ ਵੰਡਾਂਗੇ। ਅਗਰ ਮੇਰੇ ਕੋਲੋਂ ਅੱਜ ਮੰਨ ਲਓ, ਮੈਂ ਇੱਕ ਐਗਜ਼ਾਮਪਲ ਦਿਆਂ ਕਿ ਮੇਰੇ ਕੋਲੋਂ ਸੌ ਰੁਪਏ ਪਏ ਨੇ, ਸੌ ਡਾਲਰ ਪਏ ਨੇ, ਤੇ ਜੇ ਕੋਈ ਮੇਰੇ ਕੋਲੋਂ ਦੋ ਸੌ ਡਾਲਰ ਮੰਗੇ ਤੇ ਮੈਨੂੰ ਕਿੱਥੋਂ ਦਿਆਂਗਾ? ਪਹਿਲੇ ਤੇ ਲੋੜ ਹੈ ਕਿ ਮੇਰੇ ਕੋਲ ਆਪ ਵੀ ਸਰਮਾਇਆ ਹੋਏ। ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਗੁਰਬਾਣੀ ਤੋਂ ਟੁੱਟ ਗਏ ਨੇ, ਗੁਰਬਾਣੀ ਤੋਂ ਦੂਰ ਜਾ ਰਹੇ ਨੇ। ਕਿਤੇ ਅਸੀਂ ਆਪਣੇ ਅੰਦਰ ਅਸੀਂ ਇੱਕ ਝਾਤੀ ਮਾਰੀਏ, ਕਿਤੇ ਐਸਾ ਤੇ ਨਹੀਂ ਕਿ ਅਸੀਂ ਆਪ ਹੀ ਗੁਰਬਾਣੀ ਤੋਂ ਟੁੱਟ ਗਏ ਹਾਂ? ਕਿਤੇ ਐਸਾ ਤੇ ਨਹੀਂ ਕਿ ਸਾਨੂੰ ਆਪ ਹੀ ਗੁਰਬਾਣੀ ਜਿਹੜੀ ਹੈ ਉਹ ਕੇਵਲ ਔਰ ਕੇਵਲ ਅਸੀਂ ਦਿਖਾਵੇ ਲਈ ਪੜ੍ਹਨੇ ਆ? ਵੈਸੇ ਤੇ ਬਹੁਤਾਤ ਮੈਨੂੰ ਇਸ ਗੱਲ ਦਾ, ਕਿਉਂਕਿ ਬਹੁਤ ਵਾਰੀ ਇਸ ਸੰਗਤਾਂ ਦੇ ਵਿੱਚ ਵਿਚਰਨਾ ਹੁੰਦਾ ਵੇ, ਆਮ ਸੰਗਤ ਪਾਠ ਕਰਕੇ ਰਾਜੀ ਨਹੀਂ ਹੈ, ਪਾਠ ਕਰਾ ਕੇ ਰਾਜੀ ਹੈ। ਉਹ ਚਾਹੁੰਦੇ ਨੇ ਕੋਈ ਐਸਾ ਡਾਕਟਰ ਲੱਭ ਜਾਏ ਜਿਹੜਾ ਦਵਾਈ ਉਹ ਆਪ ਖਾ ਲੇ ਤੇ ਆਰਾਮ ਉਹਨਾਂ ਨੂੰ ਆ ਜਾਏ, ਜੋ ਪੋਸੀਬਲ ਨਹੀਂ ਹੈ। ਪਾਠ ਕਿਸੇ ਤੋਂ ਕਰਾਏ ਹੋਏ ਕਦੀ ਵੀ ਸਾਡੇ ਖੁਦ ਦੇ ਕੰਮ ਨਹੀਂ ਆ ਸਕਦੇ। ਜੇ ਕੋਈ ਬਜ਼ੁਰਗ ਕਹਿੰਦਾ ਹੈ ਕਿ ਮੈਂ ਪਾਠ ਪੜ੍ਹ ਨਹੀਂ ਸਕਦਾ, ਮੈਨੂੰ ਪੜ੍ਹਨਾ ਆਉਂਦਾ ਨਹੀਂ, ਜਾਂ ਮੈਂ ਪਾਠ ਕਰ ਨਹੀਂ ਸਕਦਾ, ਕੋਈ ਉਹਨੂੰ ਪ੍ਰੋਬਲਮ ਹੈ ਗੁਰਬਾਣੀ ਪੜ੍ਹਨ ਵਿੱਚ ਜਾਂ ਗੁਰਬਾਣੀ ਸਮਝਣ ਵਿੱਚ, ਤੇ ਐਟਲੀਸਟ ਜਦੋਂ ਕਿਸੇ ਕੋਲ ਪਾਠ ਕਰਾਂਦਾ ਹੈ ਤੇ ਉਹਨੂੰ ਬਕਾਇਦਾ ਉਹਨੂੰ ਸੁਣੇ, ਉਹਨੂੰ ਸਮਝੇ। ਜੇ ਹੁਣ ਅਸੀਂ ਇਹ ਸੋਚਿਆ ਕਿ ਪੁਰਾਤਨ ਜੋ ਇੱਕ ਪਰੰਪਰਾ ਚਲੀ ਆ ਰਹੀ ਸੀ, ਜਦ ਸਨਾਤਨ ਮਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਹੁੰਦਾ ਵੇ ਚੌਦਾਂ ਸੌ ਉਣਹੱਤਰ ਦੇ ਵਿੱਚ, ਪਾਤਸ਼ਾਹ ਨੇ ਜਿਹੜਾ ਸਭ ਤੋਂ ਵੱਡਾ ਪਰਉਪਕਾਰ ਲੁਕਾਈ ਤੇ ਕੀਤਾ, ਉਹ ਪਰਉਪਕਾਰ ਕੀ ਸੀ? ਉਹਨਾਂ ਨੇ ਮੀਡੀਏਟਰ ਨੂੰ ਕੱਢਿਆ, ਵਿਚੋਲੇ ਨੂੰ ਕੱਢਿਆ। ਸ਼ਲੋਕ ਸਾਰੇ ਸੰਸਕ੍ਰਿਤ ਦੇ ਵਿੱਚ ਸਨ, ਮੀਡੀਅਮ ਆਫ ਲੈਂਗੁਏਜ ਸੰਸਕ੍ਰਿਤ ਸੀ। ਲੋਕੀ ਆਪ ਪੜ੍ਹਦੇ ਨਹੀਂ ਸੀ, ਕੇਵਲ ਸੁਣਦੇ ਸੀ ਜਾਂ ਪੜ੍ਹਦੇ ਸੀ ਤੇ ਸੰਸਕ੍ਰਿਤ ਦਾ ਗਿਆਨ ਨਾ ਹੋਣ ਕਾਰਨ ਸਮਝਦੇ ਨਹੀਂ ਸੀ। ਇਸ ਪਿੱਛੇ ਪਾਤਸ਼ਾਹ ਨੇ ਜਿਹੜੀ ਗੁਰਬਾਣੀ ਹੈ ਉਹਨੂੰ ਸਰਲ ਭਾਸ਼ਾ ਪੰਜਾਬੀ ਦੇ ਵਿੱਚ ਇਹਦਾ ਉਚਾਰਨ ਕੀਤਾ। ਸਮੇਂ ਦੇ ਨਾਲ ਨਾਲ ਵੱਖ-ਵੱਖ ਭਾਸ਼ਾਵਾਂ ਦੇ ਸ਼ਬਦ ਇਹਦੇ ਵਿੱਚ ਐਡ ਹੁੰਦੇ ਗਏ। ਇਹਦੇ ਸਿੰਧੀ ਵੀ ਹੈ, ਇਹਦੇ ਫਾਰਸੀ ਵੀ ਹੈ, ਇਹਦੇ ਉਰਦੂ ਵੀ ਹੈ, ਇਹਦੇ 'ਚ ਅਰਬਿਕ ਵੀ ਹੈ, ਇਹਦੇ ਸੰਸਕ੍ਰਿਤ ਵੀ ਹੈ, ਮੁਲਤਾਨੀ ਵੀ ਹੈ, ਬ੍ਰਿਜ ਭਾਸ਼ਾ ਵੀ ਹੈ। ਕਹਿਣ ਤੋਂ ਭਾਵ ਜਿਹੜੀ ਲੈਂਗੁਏਜ ਲੁਕਾਈ ਆਮ ਸਮਝਦੀ ਸੀ, ਗੁਰੂ ਸਾਹਿਬ ਨੇ ਉਸ ਲੈਂਗੁਏਜ ਦੇ ਵਿੱਚ ਰੱਬ ਦੇ ਨਾਲ ਲੁਕਾਈ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਔਰ ਮੀਡੀਏਟਰ ਨੂੰ, ਭਾਵ ਉਸ ਵੇਲੇ ਦੇ ਜਿਹੜੇ ਮੀਡੀਏਟਰ ਸੀ ਯਾਨੀ ਕਿ ਪਾਂਡੇ ਔਰ ਕਾਜ਼ੀ, ਦੋਨਾਂ ਨੂੰ ਅੱਡ ਕਰ ਦਿੱਤਾ ਕਿ ਇੱਕ ਮਨੁੱਖ ਨੂੰ ਇਹ ਕਿਹਾ ਕਿ ਜੇ ਤੂੰ ਪ੍ਰਮਾਤਮਾ ਨਾਲ ਸਾਂਝ ਪਾਣੀ ਹੈ ਤੇ ਤੂੰ ਡਾਇਰੈਕਟ ਪ੍ਰਮਾਤਮਾ ਦੇ ਨਾਲ ਸਾਂਝ ਪਾ ਸਕਦਾ ਵੇਂ। ਜਿਸ ਟਾਈਮ ਉਹਨਾਂ ਨੇ ਇਹ ਗੱਲਾਂ ਆਮ ਲੋਕਾਈ ਦੀ ਭਾਸ਼ਾ ਦੇ ਵਿੱਚ ਕੀਤੀਆਂ, ਅਸੀਂ ਪੁਰਾਤਨ ਅਗਰ ਸਾਖੀਆਂ ਦੇਖੀਏ ਜਾਂ ਪੁਰਾਤਨ ਇਤਿਹਾਸ ਦੇਖੀਏ, ਬਹੁ ਗਿਣਤੀ ਦੇ ਵਿੱਚ ਲੋਕੀ ਸੱਚ ਦੇ ਸੁਨੇਹੇ ਦੇ ਨਾਲ ਜੁੜਨਾ ਸ਼ੁਰੂ ਹੋਏ। ਪਰ ਅੱਜ ਅਗੇਨ ਜੋ ਵਕਤ ਚੱਲ ਰਿਹਾ ਵੇ, ਪੰਜਾਬੀ ਸਾਡੀ, I'm sorry to say this, ਸਾਡੀ ਸੈਕਿੰਡ ਲੈਂਗੁਏਜ ਬਣ ਗਈ ਹੈ ਜਾਂ ਕਿਸੇ ਕਿਸੇ ਜਗ੍ਹਾ ਤੇ ਤੇ ਸੈਕਿੰਡ ਲੈਂਗੁਏਜ ਵੀ ਨਹੀਂ ਹੈ, ਹੋਰ ਪਿੱਛੇ ਹੋ ਗਈ ਹੈ। ਸਾਡੀ ਮੇਨ ਲੈਂਗੁਏਜ ਜਿਹੜੀ ਹੈ ਉਹ ਇੰਗਲਿਸ਼ ਹੋ ਚੁੱਕੀ ਹੈ। ਜੇ ਬੱਚਿਆਂ ਨੂੰ ਕਹੀਏ ਕਿ ਤੁਸੀਂ ਇੱਕ ਲੈਂਗੁਏਜ ਹੋਰ ਸਿੱਖ ਲਓ, ਤੇ ਉਹ ਬੱਚੇ ਜਿਹੜੇ ਨੇ ਉਹ ਪੰਜਾਬੀ ਵੱਲ ਮੁਤਾਸਰ ਨਹੀਂ ਹੁੰਦੇ। ਬੱਚੇ ਜਿਹੜੇ ਨੇ ਉਹ ਮੁਤਾਸਰ ਹੁੰਦੇ ਨੇ ਫ੍ਰੈਂਚ ਵੱਲ ਜਾਂ ਹੋਰ ਸਪੈਨਿਸ਼ ਵੱਲ, ਜਿਹੜੀ ਜਿਨ੍ਹਾਂ ਨੂੰ ਅਸੀਂ ਸੋ ਕਾਲਡ ਮਾਡਰਨ ਲੈਂਗੁਏਜਸ ਕਹਿੰਦੇ ਆ। ਗੁਰਬਾਣੀ ਨਾਲ ਜਦ ਪੇਰੈਂਟਸ ਆਪ ਨਹੀਂ ਜੁੜੇ, ਸੋ ਉਸ ਦਾ ਬਹੁਤ ਵੱਡਾ ਜਿਹੜਾ ਇੱਕ ਸਾਨੂੰ ਨੁਕਸਾਨ ਭਰਨਾ ਪਿਆ ਕੌਮੀ ਪੱਧਰ ਦੇ ਉੱਤੇ, ਸਾਡੀ ਨਵੀਂ ਪਨੀਰੀ ਇਸ ਤੋਂ ਦੂਰ ਹੋ ਗਈ। ਅੱਜ ਵਕਤ ਦੀ ਲੋੜ ਹੈ, ਵਕਤ ਦਾ ਤਕਾਜ਼ਾ ਵੇ ਕਿ ਅਸੀਂ ਬੱਚਿਆਂ ਨੂੰ ਜੇ ਚਾਹੁੰਦੇ ਹਾਂ ਕਿ ਉਹ ਗੁਰਮੁਖੀ ਸਿੱਖਣ। ਇੱਕ ਮੈਂ ਇੱਥੇ ਗੱਲ ਥੋੜ੍ਹੀ ਜਿਹੀ ਹੋਰ ਕਲੀਅਰ ਕਰਦਾ। ਆਪ ਜੀ ਨੇ ਸ਼ੁਰੂਆਤ ਵਿੱਚ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲੈਂਗੁਏਜ ਹੈ, ਸਕ੍ਰਿਪਟ ਹੈ, ਉਹ ਪੰਜਾਬੀ ਹੈ।
ਪੰਜਾਬੀ ਔਰ ਗੁਰਮੁਖੀ ਦੇ ਵਿੱਚ ਬਹੁਤ ਫਰਕ ਹੈ, ਹਾਲਾਂਕਿ ਸਮਾਨਤਾਵਾਂ ਤੇ ਬਹੁਤ ਨੇ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਲੈਂਗੁਏਜ ਹੈ ਉਹ ਗੁਰਮੁਖੀ ਹੈ। ਗੁਰਮੁਖੀ ਦੀ ਬਣਤਰ ਨੂੰ ਬਿਨਾਂ ਪੰਜਾਬੀ ਦੇ ਸਮਝੇ ਹੋਏ ਸਮਝਣਾ ਨੈਕਸਟ ਟੂ ਇੰਪੋਸੀਬਲ ਹੈ। ਸੋ ਬੱਚਿਆਂ ਨੂੰ ਅਗਰ ਅਸੀਂ ਆਪਣੀ ਗੱਲਬਾਤ, ਆਪਣੀ ਡਾਇਲੌਗ ਬੱਚਿਆਂ ਦੇ ਨਾਲ, ਆਪਣੀ ਕਨਵਰਸੇਸ਼ਨ ਅਗਰ ਅਸੀਂ ਪੰਜਾਬੀ ਚ ਘਰਾਂ ਤੋਂ ਸ਼ੁਰੂ ਕਰੀਏ, ਇੱਥੇ ਕਿਤੇ ਵੀ ਕਹਿਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਮਾਡਰਨ ਲੈਂਗੁਏਜ ਤੋਂ ਦੂਰ ਕਰੀਏ, ਪਰ ਜਿਉਂ-ਜਿਉਂ ਘਰ ਦੇ ਵਿੱਚ ਅਸੀਂ ਉਹਨਾਂ ਨਾਲ ਧੀਰੇ-ਧੀਰੇ ਪੰਜਾਬੀ ਬੋਲਣਾ ਸਟਾਰਟ ਕਰੀਏ, ਉਹਨਾਂ ਨੂੰ ਗੁਰਬਾਣੀ ਦਾ ਗਿਆਨ ਕਰਾਈਏ। ਅਗੇਨ ਗੁਰਬਾਣੀ ਦਾ ਗਿਆਨ, ਪੰਜਾਬੀ ਲੈਂਗੁਏਜ ਦੇ ਨਾਲ ਪਿਆਰ ਉਹ ਤਾਂ ਹੀ ਹੋਏਗਾ ਜੇ ਘਰ ਦੇ ਬਜ਼ੁਰਗ ਵੀ ਪੰਜਾਬੀ ਬੋਲਣ, ਉਹ ਵੀ ਗੁਰਮੁਖੀ ਨੂੰ ਸਮਝਣ, ਆਪ ਪਾਠ ਕਰਨ, ਆਪ ਪਾਠ ਨੂੰ ਸਮਝਣ। ਪਾਠ ਕਰਨਾ ਔਰ ਪਾਠ ਸਮਝਣਾ ਇਹ ਵੀ ਦੋ ਅਲੱਗ-ਅਲੱਗ ਵਿਸ਼ੇ ਨੇ। ਕਦੀ ਸਮਾਂ ਆਇਆ, ਮੌਕਾ ਮਿਲਿਆ ਤੇ ਅਸੀਂ ਇਸ ਤੇ ਵੀ ਜ਼ਰੂਰ ਗੱਲ ਕਰਾਂਗੇ, ਪਰ ਫਿਲਹਾਲ ਵਕਤ ਦਾ ਤਕਾਜ਼ਾ ਇਹ ਕਹਿੰਦਾ ਵੇ ਕਿ ਬੱਚਿਆਂ ਨੂੰ ਸਹੀ ਡੈਫੀਨੇਸ਼ਨਸ ਪਹੁੰਚਣ, ਗੁਰਬਾਣੀ ਦੇ ਸਹੀ ਅਰਥਾਂ ਤੋਂ ਜਾਣੂ ਕਰਾਈਏ, ਸੰਗਤ ਆਪ ਅਵੇਅਰ ਹੋਏ, ਆਪ ਗੁਰਬਾਣੀ ਨੂੰ ਸਮਝੇ, ਤਾਂ ਹੀ ਅਸੀਂ ਕੋਈ ਨਵੀਂ ਪੀੜ੍ਹੀ ਨੂੰ ਇਸ ਪਾਸੇ ਵੱਲ ਲੈ ਕੇ ਆ ਸਕਦੇ ਹਾਂ। ਹਾਂਜੀ
ਤੇ ਭਾਈ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਗੁਰਬਾਣੀ ਨੂੰ ਸਾਨੂੰ ਆਪ ਸਮਝਣਾ ਪਵੇਗਾ, ਬਟ ਜੇ ਮੈਂ ਗੱਲ ਕਰਾਂ ਸਾਡੇ ਬਾਹਰਲੇ ਇਹਨਾਂ ਮੁਲਕਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਸਮਝਾਉਣ ਦੇ ਬਹੁਤ ਵੱਡੇ ਯਤਨ ਕੀਤੇ ਜਾਂਦੇ ਨੇ, ਪਰ ਫਿਰ ਵੀ ਉਹਦੇ ਬਾਵਜੂਦ ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਨੂੰ ਆਪ ਪੜ੍ਹਨ ਦੇ ਵਿੱਚ ਕਿਉਂ ਕਾਮਯਾਬ ਨਹੀਂ ਹੋ ਰਹੇ?
ਹਾਂਜੀ ਇਹਦਾ ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਗੁਰਬਾਣੀ ਔਰ ਪੰਜਾਬੀ ਦੇ ਵਿੱਚ ਜਿਹੜਾ ਡਿਫਰੈਂਸ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜਾਬੀ ਅੱਖਰਾਂ ਨੂੰ ਲਗਾ ਮਾਤਰਾ ਲੱਗੀਆਂ ਨੇ, ਜਦ ਤੱਕ ਬੱਚੇ ਉਸ ਲਗਾ ਮਾਤਰਾ ਤੋਂ ਜਾਣੂ ਨਹੀਂ ਹੋਣਗੇ, ਉਹ ਸਹੀ ਅਰਥਾਂ ਤੱਕ ਨਹੀਂ ਪਹੁੰਚ ਸਕਦੇ। ਜਿਹੜੀ ਟਰਾਂਸਲੇਸ਼ਨ, ਜਿਹੜਾ ਟੀਕਾ ਅਸੀਂ ਇੰਗਲਿਸ਼ ਦੇ ਵਿੱਚ ਦੇਖਦੇ ਹਾਂ, ਉਹ ਕਈ ਦਫਾ ਤੇ ਠੀਕ ਹੁੰਦਾ ਵੇ, ਬਟ ਐਪਰੋਪ੍ਰੀਏਟ ਨਹੀਂ ਹੁੰਦਾ। ਜਿਸ ਅਸੀਂ ਕਿਸੇ ਵੀ ਲੈਂਗੁਏਜ ਨੂੰ ਅਗਰ ਸਮਝਣਾ ਵੇ, ਕਿਸੇ ਵੀ ਭਾਸ਼ਾ ਨੂੰ ਅਸੀਂ ਜਾਣਨਾ ਵੇ, ਤੇ ਸਾਨੂੰ ਉਸ ਭਾਸ਼ਾ ਦੇ ਨੁਕਤਿਆਂ ਨੂੰ ਸਮਝਣਾ ਪਵੇਗਾ। ਇੱਕ ਕਾਰਨ ਤੇ ਮੇਰੇ ਹਿਸਾਬ ਨਾਲ ਇਹ ਰਿਹਾ ਕਿ ਪੰਜਾਬੀ ਨੂੰ ਅਸੀਂ ਅਰਨਿੰਗ the source of income ਦਾ ਮਾਧਿਅਮ ਨਹੀਂ ਬਣਾ ਪਾਏ। ਜਿਵੇਂ ਅੱਜ ਬੱਚਿਆਂ ਦੀ at work place they speak, they talk in English, they write in English. ਐਸੀ ਤਰੀਕੇ ਨਾਲ ਜੇ ਕਿਤੇ ਸਾਡੇ ਕੋਈ ਉਪਰਾਲੇ, ਜਿਹੜੇ ਆਪ ਜੀ ਕਹਿ ਰਹੇ ਹੋ ਕਿ ਦੁਨੀਆ ਦੇ ਇਸ ਖਿੱਤੇ ਦੇ ਵਿੱਚ ਬੜੇ ਵੱਡੇ ਪੱਧਰ ਤੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾਂਦਾ ਹੈ, ਜੇ ਕਿਤੇ ਕੋਈ ਕੌਮੀ ਪੱਧਰ ਤੇ ਐਸੇ ਉਪਰਾਲੇ ਹੋਣ ਕਿ ਪੰਜਾਬੀ ਬੋਲਣ ਵਾਲਿਆਂ ਨੂੰ ਨਾਲ ਕੋਈ ਰੋਜ਼ਗਾਰ ਮਿਲੇ, ਉਹਨਾਂ ਦਾ ਸੋਰਸ ਆਫ ਇਨਕਮ ਸਟਾਰਟ ਹੋਏ, ਤੇ ਸ਼ਾਇਦ ਹੋਰ ਬੱਚੇ ਪੰਜਾਬੀ ਵੱਲ ਹੋਰ ਵੱਧ ਚੜ੍ਹ ਕੇ ਅੱਗੇ ਆਉਣ। ਜੇ ਅਸੀਂ ਕਿਤੇ ਇਹ ਕਰ ਸਕੀਏ, ਇਹਦਾ ਇੱਕ ਬਹੁਤ ਸੌਖਾ ਜਿਹਾ ਸਿਸਟਮ ਹੈ। ਜਿਸ ਟਾਈਮ ਅਸੀਂ ਕੋਈ ਆਪਣਾ ਫੋਨ ਚਲਾਉਂਦੇ ਹਾਂ, ਉਹਦੇ 'ਚ ਇੱਕ ਆਪਸ਼ਨ ਆਉਂਦੀ ਹੈ ਚੂਜ਼ your language, ਤੇ ਜੇ ਕਿਤੇ ਬੱਚੇ ਉਹ ਪੰਜਾਬੀ ਅਸੀਂ ਚੂਜ਼ ਕਰਨਾ ਸ਼ੁਰੂ ਕਰ ਦਈਏ, ਤੇ ਇਹ ਜਿਹੜੀ ਕੰਪਨੀਜ਼ ਨੇ, ਜਿਹੜੇ ਮੋਬਾਈਲ ਆਪਰੇਟਰਸ ਨੇ, ਇਹਨਾਂ ਨੂੰ ਵੀ ਇਹ ਲੋੜ ਪਏਗੀ ਕਿ ਜੇ ਆਮ ਲੁਕਾਈ ਸਾਡੇ ਨਾਲ ਗੱਲਬਾਤ ਪੰਜਾਬੀ 'ਚ ਕਰਦੀ ਹੈ ਤੇ ਆਪਰੇਟਰ ਪੰਜਾਬੀ ਵਾਲੇ ਰੱਖਣਗੇ, ਰੋਜ਼ਗਾਰ ਦਾ ਇੱਕ ਮਾਧਿਅਮ ਕ੍ਰੀਏਟ ਹੋਏਗਾ ਕਿ ਇੱਥੋਂ ਬੱਚਿਆਂ ਨੂੰ ਰੋਜੀ ਵੀ ਮਿਲਦੀ ਹੈ। ਜੇ ਕਦੀ ਇਹ ਉਪਰਾਲਾ ਅਸੀਂ ਕਰ ਸਕੀਏ, ਜਿੱਥੇ ਨਾਲ ਨਾਲ ਤੁਸੀਂ ਕਿਹਾ ਕਿ ਬੱਚੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਪੜ੍ਹਦੇ, ਮੈਂ ਫਿਰ ਦੁਹਰਾਦਾ, ਕਈ ਅੱਖਰ ਐਸੇ ਨੇ, ਜਿਵੇਂ ਫੋਰ ਐਗਜ਼ਾਮਪਲ ਸਾਡੇ ਮੂਲ ਮੰਤਰ ਦੇ ਵਿੱਚ ਇੱਕ ਸ਼ਬਦ ਆਉਂਦਾ ਮੂਰਤ। ਹੁਣ ਮੂਰਤ ਦਾ ਅਰਥ ਹਸਤੀ ਵੀ ਹੁੰਦਾ ਹੈ, ਮੂਰਤ ਦਾ ਅਰਥ ਮਹੂਰਤ ਵੀ ਹੁੰਦਾ ਹੈ। ਜਿਵੇਂ ਆਮ ਅਸੀਂ ਪੰਜਾਬੀ 'ਚ ਕਹਿੰਦੇ ਆ ਕਿ ਕਿਸੇ ਬੱਚੇ ਨੂੰ ਕੋਈ ਤੂੰ ਕੰਮ ਕਰ ਲੈ, ਤੂੰ ਕੰਮ ਕਿਉਂ ਨਹੀਂ ਕਰ ਰਿਹਾ, ਤੈਨੂੰ ਮੈਂ ਸਵੇਰ ਦਾ ਕਹਿ ਰਿਹਾ, ਕੋਈ ਤੈਨੂੰ ਤੇਰੇ ਵਾਸਤੇ ਕੋਈ ਮਹੂਰਤ ਕਢਾਉਣਾ ਪਏਗਾ। ਹੁਣ ਗੁਰਮੁਖੀ ਦੇ ਵਿੱਚ ਜਦੋਂ ਮੂਰਤ ਐਜ਼ ਏ ਮਹੂਰਤ ਆਸਪੀਸ਼ੀਅਸ ਓਕੇਜਨ ਵਰਤਿਆ ਗਿਆ ਤਾਂ ਵੀ ਸ਼ਬਦ ਤੇ ਮੂਰਤ ਹੀ ਹੈ, ਪਰ ਜਦ ਕਦੀ ਹਸਤੀ ਵਰਤਿਆ ਗਿਆ ਤਾਂ ਵੀ ਸ਼ਬਦ ਜਿਹੜਾ ਹੈ ਉਹ ਮੂਰਤ ਵਰਤਿਆ ਗਿਆ। ਇਹਨਾਂ ਦੀ ਜਿਹੜੀ ਪਛਾਣ ਹੈ ਉਹਨਾਂ ਦੇ ਨਾਲ ਲੱਗੀ ਲਗ ਮਾਤਰਾ ਤੋਂ। ਜੇ ਮੂਰਤ ਦੇ ਤੱਤੇ ਨੂੰ ਸਿਹਾਰੀ ਹੈ ਤੇ ਉਹਦਾ ਅਰਥ ਹੋਏਗਾ ਹਸਤੀ, ਜੇ ਮੂਰਤ ਦੇ ਤੱਤਾ ਔਂਕੜ ਹੈ, ਤੱਤੇ ਨੂੰ ਥੱਲੇ ਔਂਕੜ ਲੱਗਾ ਤੇ ਉਹਦਾ ਅਰਥ ਹੋਏਗਾ ਮਹੂਰਤ। ਹੁਣ ਜੇ ਇਹ ਬਾਰੀਕ ਨੁਕਤੇ ਜਦ ਅਸੀਂ ਕਲਾਸਿਸ ਦੇ ਰਾਹੀਂ ਜਾਂ ਬੱਚਿਆਂ ਦੇ ਨਾਲ ਇੰਟਰੈਕਸ਼ਨ ਦੇ ਰਾਹੀਂ ਜੇ ਉਹਨਾਂ ਨੂੰ ਅਸੀਂ ਜਾਣੂ ਕਰਾਵਾਂਗੇ ਤਾਂ ਬੜੇ ਸੌਖੇ ਤਰੀਕੇ ਦੇ ਨਾਲ ਗੁਰਬਾਣੀ ਵੱਲ ਅਟਰੈਕਟ ਹੋਣਗੇ। ਗੁਰੂ ਗ੍ਰੰਥ ਸਾਹਿਬ ਅਸੀਂ ਬੜੇ ਮਾਣ ਦੇ ਨਾਲ ਕਹਿੰਦੇ ਹਾਂ ਪੂਰੀ ਰਹਿਬਰ ਦੇ, ਪੂਰੀ ਮਨੁੱਖਤਾ ਦੇ ਗੁਰੂ ਹਨ। ਜੇ ਅਸੀਂ ਇਹ ਗੱਲ ਮਾਣ ਨਾਲ ਕਹਿੰਦੇ ਹਾਂ ਤੇ ਸਾਨੂੰ ਸੋਚਣਾ ਪਏਗਾ, ਜੇ ਸਾਡੀ ਪਨੀਰੀ ਵੀ ਆ ਉਹਨੂੰ ਇਸ ਰੂਪ ਦੇ ਵਿੱਚ ਦੇਖਣ ਨੂੰ ਤਿਆਰ ਨਹੀਂ ਹੈ, ਕੇਵਲ ਜ਼ੁਬਾਨ ਤੱਕ ਕਹਿਣ ਨਾਲ ਕਾਫੀ ਨਹੀਂ ਹੋਣਾ।
ਤੇ ਭਾਈ ਸਾਹਿਬ, ਇੱਥੇ ਮੇਰਾ ਇੱਕ ਕੁਐਸਚਨ ਹੈ ਵੀ ਜਿਸ ਤਰ੍ਹਾਂ ਤੁਸੀਂ ਬੜੇ ਸਰਲ ਤਰੀਕੇ ਨਾਲ ਦੱਸ ਰਹੇ ਹੋ ਵੀ ਸਾਡੇ ਅੱਜ ਜੇ ਆਪਾਂ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਜੇ ਪੰਜਾਬੀ ਸਮਝਾਉਣੀ ਆ, ਪੜ੍ਹਾਉਣੀ ਆ, ਇੱਕ ਤਾਂ ਸਾਡੇ ਘਰੋਂ ਸ਼ੁਰੂ ਹੋਣੀ ਆ, ਨੰਬਰ ਦੋ ਸਾਡੇ ਜਿਸ ਤਰ੍ਹਾਂ ਅਦਾਰੇ ਗੁਰੂ ਘਰ ਨੇ ਉੱਥੋਂ ਸ਼ੁਰੂ ਹੋਣੀ ਆ, ਬਟ ਉਹ ਊੜਾ ਐੜਾ ਤੱਕ ਥੋੜ੍ਹਾ ਸੀਮਿਤ ਰਹਿ ਜਾਂਦੇ ਨੇ।
ਹਾਂਜੀ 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 ਹਾਂਜੀ।
ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਵਿਚਾਰ ਕਰ ਪਾਉਂਦੇ, ਗੱਲਾਂ ਨਹੀਂ ਕਰ ਪਾਉਂਦੇ। ਅਤੇ ਜੇ ਆਪਾਂ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਿਲੇਬਸ ਬਣਾਏ ਹੋਏ ਹੈਗੇ ਨੇ ਵੀ ਜੋ ਜਿਹੜੇ ਛੋਟੇ ਜਿਹੜੇ ਅਦਾਰੇ ਨੇ ਉਹਨਾਂ ਨੂੰ ਭੇਜਿਆ ਜਾਵੇ ਵੀ ਤੁਸੀਂ ਬੱਚਿਆਂ ਨੂੰ ਇਸ ਤਰੀਕੇ ਨਾਲ ਸ਼ੁਰੂ ਕਰੋ?
ਦੇਖੋ, ਜਿਵੇਂ ਹੁਣ ਮੈਂ ਗੱਲ ਕੀਤੀ, ਮੈਂ ਆਪ ਜੀ ਨੂੰ ਫਿਰ ਇੱਕ ਵਾਰੀ ਆਪ ਜੀ ਦੇ ਚੇਤੇ ਦੇ ਵਿੱਚ, ਕਿਉਂਕਿ ਅੱਜ ਸਾਡੇ ਕੋਲੋਂ ਕੋਈ ਅਸੀਂ ਇਸ ਸੁਵਿਧਾ ਨਾਲ ਨਹੀਂ ਬੈਠੇ ਕਿ ਅਸੀਂ ਅਸੀਂ ਇੱਥੇ ਕੋਈ ਪ੍ਰੈਜ਼ੈਂਟ ਕਰ ਸਕੀਏ, ਕੋਈ ਪੀਪੀਟੀ ਤਿਆਰ ਕਰ ਸਕੀਏ, ਸਾਡੇ ਕੋਲ ਫਿਲਹਾਲ ਤਾਂ ਸੁਵਿਧਾ ਨਹੀਂ ਹੈ, ਪਰ ਥੋੜਾ ਜਿਹਾ ਅਸੀਂ ਆਪਣੇ ਚੇਤੇ ਵੱਲ ਗੁਰਬਾਣੀ, ਆਪਣੀ ਸੁਰਤ ਨੂੰ ਅਗਰ ਅਸੀਂ ਸ਼ਬਦਾਂ ਵੱਲ ਲੈ ਕੇ ਜਾਈਏ, ਪਹਿਲਾ ਹੀ ਅੱਖਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੋਂ ਸ਼ੁਰੂਆਤ ਹੁੰਦੀ ਹੈ, ਇੱਕ ਓੰਕਾਰ ਸਤਿਨਾਮ। ਹੁਣ ਉੱਥੇ ਸੱਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ, ਨਾਮ ਦੇ ਮੰਮੇ ਨਾਲ ਔਂਕੜ ਲੱਗਿਆ। ਹੁਣ ਅਗਰ ਇਹ ਸਿਹਾਰੀ ਨਾ ਹੁੰਦੀ ਤੇ ਇਹਦਾ ਅਰਥ ਕਿਵੇਂ ਬਦਲ ਜਾਣਾ ਸੀ? ਨਾਮ ਦੇ ਮੰਮੇ ਨੂੰ ਔਂਕੜ ਨਾ ਹੁੰਦੀ, ਅਰਥ ਕਿਵੇਂ ਬਦਲ ਜਾਣਾ ਸੀ? ਜੇ ਕਿਤੇ ਬੱਚਿਆਂ ਨੂੰ ਇਹ ਬੜਾ ਇੰਟਰਸਟਿੰਗ ਟੌਪਿਕ, ਇਹਨੂੰ ਬੜੇ ਸੁਚੱਜੇ ਢੰਗ ਦੇ ਨਾਲ, ਬੜੇ ਇੱਕ ਮਾਡਰਨ ਢੰਗ ਦੇ ਨਾਲ ਅਸੀਂ ਬੱਚੇ ਪਹੁੰਚਾ ਸਕਦੇ ਹਾਂ। ਜਦ ਅਸੀਂ ਬੱਚੇ ਨੂੰ ਕਹੀਏ, ਇੱਕ ਬੜੀ ਕਾਮਨ ਜੀ ਗੱਲ, ਜੇ ਮੈਂ ਆਪ ਜੀ ਨੂੰ ਸਵਾਲ ਕਰਾਂ ਕਿ ਮੈਨੂੰ ਸੱਤ ਗਲਾਸ ਚਾਹੀਦੇ ਨੇ, ਤੇ ਮੈਂ ਗੁਰਮੁਖੀ ਦੇ ਵਿੱਚ, ਪੰਜਾਬੀ ਦੇ ਵਿੱਚ ਉਹਨੂੰ ਕਿੱਦਾਂ ਲਿਖਾਂਗਾ? ਜੇ ਮੈਂ ਕਹਾਂ ਕਿ ਮੈਂ ਉੱਥੇ ਸੱਤ ਗਿਣਤੀ ਵਾਚਕ ਸ਼ਬਦ ਆ ਗਿਆ। ਹੁਣ ਜੇ ਮੈਂ ਇਹੋ ਕਹਾਂ ਕਿ ਮੈਨੂੰ ਸੱਤ ਦੀ ਲੋੜ ਹੈ, ਉੱਥੇ ਸੱਤ ਦਾ ਮਤਲਬ ਇੱਕ ਸਾਡਾ ਉੱਚਾ ਕਰੈਕਟਰ ਹੈ। ਜੇ ਮੈਂ ਕਹਾਂ ਕਿ ਮੈਨੂੰ ਸੱਚ ਬੋਲਣਾ ਚਾਹੀਦਾ ਵੇ, ਸਾਨੂੰ ਸੱਤ ਦਾ ਸਹਾਰਾ ਲੈਣਾ ਚਾਹੀਦਾ ਹੈ। ਹੁਣ ਵੱਖ-ਵੱਖ ਮੀਨਿੰਗ ਨੇ। ਕਈ ਵਾਰੀ ਬੱਚੇ ਨਾ ਕਹਿੰਦੇ ਨੇ ਕਿ ਇਹ ਬੜਾ ਟਿਪੀਕਲ ਹੈ, ਸਾਨੂੰ ਸਮਝ ਨਹੀਂ ਆਉਂਦਾ। ਪਰ ਸਵਾਲ ਹੈ ਵੇ ਕਿ ਜਦ ਤੁਸੀਂ ਇੰਗਲਿਸ਼ ਪੜ੍ਹਦੇ ਹੋ ਸਕੂਲਾਂ ਦੇ ਵਿੱਚ, ਜਦ ਤੁਹਾਡੀ ਮੋਡ ਆਫ ਲੈਂਗੁਏਜ ਤੁਹਾਡਾ ਇੰਗਲਿਸ਼ ਹੈ, ਜਦ ਤੁਸੀਂ ਉੱਥੇ ਪੜ੍ਹਦੇ ਹੋ, ਤੁਸੀਂ K I K N I F E ਨੂੰ ਨਾਈਫ ਕਿਉਂ ਬੋਲਦੇ ਹੋ? ਉੱਥੇ ਕਨਾਈਫ ਕਿਉਂ ਨਹੀਂ ਬੋਲਦੇ? ਨੌਲੇਜ ਦੇ ਵਿੱਚ ਕੇ ਤੋਂ ਸਟਾਰਟ ਹੁੰਦਾ, ਤੁਸੀਂ ਐਨ ਤੋਂ ਕਿਉਂ ਨਹੀਂ ਬੋਲਦੇ? ਸੋ ਹਰ ਲੈਂਗੁਏਜ ਦੀ ਆਪਣੀ ਇੱਕ ਗ੍ਰਾਮਰ ਹੈ, ਉਹਦਾ ਇੱਕ ਪਰਪਸ ਹੈ। ਮੈਂ ਫਿਰ ਦੁਹਰਾਦਾ, ਬੱਚਿਆਂ ਤੱਕ ਇਹ ਚੀਜ਼ਾਂ ਤਦ ਪਹੁੰਚਣਗੀਆਂ ਜੇ ਸਾਡੇ ਘਰ ਦੇ ਬਜ਼ੁਰਗ, ਸਾਡੇ ਘਰ ਦੇ ਵੱਡੇ, ਅਸੀਂ ਆਪ ਅਸੀਂ ਗੁਰਬਾਣੀ ਨੂੰ ਸਮਝਣ ਦਾ ਯਤਨ ਕਰੀਏ। ਰਹੀ ਗੱਲ ਆਪ ਜੀ ਨੇ ਜੋ ਕਿਹਾ ਕਿ ਵੱਡੀਆਂ ਸੰਸਥਾਵਾਂ, ਵੀਰ ਜੀ ਅਗਰ ਆਪਣੀ ਕੌਮੀ ਪੱਧਰ ਤੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਦਸ, ਵੀਹ, ਪੱਚੀ, ਤੀਹ, ਪੰਜਾਹ ਸਾਲਾਂ ਬਾਅਦ ਵੀ ਪੰਜਾਬੀ ਦਾ, ਗੁਰਮੁਖੀ ਦਾ ਮਹੱਤਵ ਉਵੇਂ ਹੀ ਕਾਇਮ ਰਹੇ ਜਿਵੇਂ ਅੱਜ ਤੋਂ ਦੋ ਸੌ ਸਾਲ ਪਹਿਲੇ ਸੀ, ਤੇ ਸਾਨੂੰ ਮੁੜ ਕੇ ਇਹ ਚੀਜ਼ਾਂ ਵੱਲ ਜ਼ਰੂਰ ਆਉਣਾ ਪਏਗਾ। ਨਹੀਂ ਤੇ ਗੁਰਬਾਣੀ ਪਾਠ ਵੀ ਕੇਵਲ ਔਰ ਕੇਵਲ ਪੜ੍ਹਨ ਦੇ ਨਾਲ ਤੇ ਕੁਛ ਨਹੀਂ ਹੋਣਾ। ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸੋ ਸੰਗ ਨਾ ਛੁਟਕਿਓ, ਅਨਕ ਅਹੰਗ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਇਹ ਕੋਈ ਤਰੀਕਾ ਨਹੀਂ ਹੈ। ਇਹਦੇ ਨਾਲ ਮੈਂ ਜਿੰਨੇ ਮਰਜ਼ੀ ਕਰਮ ਕਾਂਡ ਕਰ ਲਾਂ, ਮੈਂ ਰੱਬ ਦੇ, ਗੁਰੂ ਦੇ ਨੇੜੇ ਨਹੀਂ ਹੋ ਸਕਦਾ। ਉਹਦੇ ਵਾਸਤੇ ਮੈਨੂੰ ਗੁਰਬਾਣੀ ਇੱਕ ਜੀਵਨ ਜਾਂਚ ਹੈ, ਉਹਨੂੰ ਜੀਵਨ ਵਿੱਚ ਅਪਣਾਉਣਾ ਪਏਗਾ। ਜੀਵਨ ਵਿੱਚ ਅਪਣਾਉਣ ਵਾਸਤੇ ਉਹਨੂੰ ਮੈਨੂੰ ਸਮਝਣਾ ਪਏਗਾ। ਸੋ ਸਾਨੂੰ ਇਸ ਗੱਲਾਂ ਦਾ ਤੇ ਚੇਤਾ ਰੱਖਣਾ ਹੀ ਪੈਣਾ ਹੈ ਜੀ।
ਯਾਨੀ ਕਿ ਜੇ ਆਪਾਂ ਗੱਲ ਕਰੀਏ, ਸਾਡਾ ਅੱਜ ਪ੍ਰੈਕਟੀਕਲ ਜੀਵਨ ਕਿਤੇ ਨਾ ਕਿਤੇ ਪਿਛੜ ਗਿਆ, ਜਿਹਦੇ ਕਰਕੇ ਸਾਨੂੰ ਇਹ ਦਰਪੇਸ਼ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ।
ਪ੍ਰੈਕਟੀਕਲ ਜੀਵਨ, ਹੁਣ ਗੁਰਬਾਣੀ ਜਿਹੜੀ ਹੈ, ਮੈਂ
ਭਾਈ ਸਾਹਿਬ, ਸੁਣ ਸਕਦੇ ਹੋ ਤੁਸੀਂ ਮੈਨੂੰ?
ਹਾਂਜੀ, ਮੈਨੂੰ ਆਵਾਜ਼ ਆ ਰਹੀ ਹੈ ਜੀ ਆਪ ਜੀ ਦੀ। ਆਪ ਜੀ ਨੂੰ ਆਵਾਜ਼ ਨਹੀਂ ਆ ਰਹੀ ਕੀ?
ਹਾਂਜੀ, ਆ ਗਏ ਜੀ।
ਦੇਖੋ, ਗੁਰਬਾਣੀ ਜਿਹੜੀ ਹੈ, ਫਸਟ ਆਫ ਆਲ ਮੈਂ ਸਿਰਫ ਇੱਕ ਸਿੰਪਲ ਲੈਂਗੁਏਜ ਦੀ ਗੱਲ ਕਰਾਂ, ਸਾਰੀ ਗੁਰਬਾਣੀ, ਸਮਗਰ ਗੁਰਬਾਣੀ ਸਾਡੇ ਮਨ ਨੂੰ ਸੰਬੋਧਨ ਹੈ। ਨੰਬਰ ਦੋ, ਇਹ ਕਿਸੇ ਇੱਕ ਪਾਰਟਿਕੂਲਰਲੀ ਕਿਸੇ ਇੱਕ ਕੌਮ ਦੀ ਜਾਗੀਰ ਨਹੀਂ ਹੈ ਕਿ ਅਸੀਂ ਇਸ ਦੇ ਜਿਹੜਾ ਹੈਗਾ ਵੇ ਪਾਬੰਦ ਕੇਵਲ ਔਰ ਕੇਵਲ ਸਿੱਖ ਹੀ ਨੇ। ਗੁਰਬਾਣੀ ਦਾ ਜਿਹੜਾ ਸੁਨੇਹਾ ਹੈ, ਉਹ ਸਾਰੀ ਮਨੁੱਖਤਾ ਲਈ ਹੈ, ਸਾਰੀ ਲੁਕਾਈ ਲਈ ਹੈ। Being born in a Sikh family, ਇੱਕ ਸਿੱਖ ਪਰਿਵਾਰ ਵਿੱਚ ਜਨਮ ਲੈਣ ਦੇ ਨਾਲ ਸਾਡਾ ਇਹ ਫਰਜ਼ ਬਣਦਾ ਵੇ ਕਿ ਅਸੀਂ ਆਪ ਗੁਰਬਾਣੀ ਨੂੰ ਪੜ੍ਹੀਏ, ਸਮਝੀਏ, ਜੀਵਨ ਵਿੱਚ ਢਾਲੀਏ ਤੇ ਲੋਕਾਂ ਤੱਕ ਸੁਨੇਹੇ ਪਹੁੰਚਾਈਏ। ਉਹਦਾ ਬੜਾ ਸਭ ਤੋਂ ਸਿਸਟਮ ਇੱਕ ਸੌਖਾ ਜਿਹਾ ਜਿਹੜਾ ਰਾਹ ਹੈ, ਉਹ ਹੈ ਕਿ ਅਸੀਂ ਆਪ ਗੁਰਬਾਣੀ ਦੇ ਆਦਰਸ਼ਾਂ ਦੇ ਅਨੁਸਾਰ ਜੀਵਨ ਜੀਏ। ਅਗਰ ਗੁਰਬਾਣੀ ਕਹਿੰਦੀ ਹੈ ਕਿ ਤੁਸੀਂ ਸੱਚ ਬੋਲਣਾ ਹੈ, ਜੇ ਸਾਡੇ ਜੀਵਨ ਦੇ ਵਿੱਚ ਸੱਚ ਝਲਕੇਗਾ ਤੇ ਇਹ ਤੇ ਸਾਡਾ ਸਤਨਾਮ ਪੜਿਆ ਸਕਾਰਥ ਹੈ, ਨਹੀਂ ਤੇ ਉਹਦਾ ਕੋਈ ਬਹੁਤਾ ਲਾਭ ਨਹੀਂ ਹੈ। ਵੈਸੇ ਮੈਂ ਇੱਕ ਗੱਲ ਆਪ ਜੀ ਦੇ ਨਾਲ ਸ਼ੇਅਰ ਕਰਾਂ, ਇੱਥੇ ਇਸ ਖਿੱਤੇ ਦੇ ਵਿੱਚ ਆ ਕੇ, ਦੁਨੀਆ ਦੇ Canada ਦੇ ਵਿੱਚ ਆ ਕੇ, ਮੈਂ ਪਿੱਛੇ ਇੰਗਲੈਂਡ ਵੀ ਹੋ ਕੇ ਆਇਆ, ਇੰਗਲੈਂਡ ਦੇ ਵਿੱਚ ਵੀ ਮੈਂ ਇੱਕ ਗੱਲ ਨੋਟਿਸ ਕੀਤੀ ਜਿਹੜੀ ਮੈਨੂੰ ਬਹੁਤ ਚੰਗੀ ਲੱਗੀ। ਅਸੀਂ ਆਪਣੇ ਧਾਰਮਿਕ ਅਦਾਰਿਆਂ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੀ ਨਵੀਂ ਪਨੀਰੀ ਨੂੰ ਸੁਨੇਹਾ ਦਿੰਦੇ ਹਾਂ, ਸਿਖਾਉਂਦੇ ਹਾਂ ਕਿ ਤੁਸੀਂ ਦਸਵੰਧ ਕੱਢਿਆ ਕਰੋ। ਮੈਨੂੰ ਬੜੇ ਮਾਣ ਦੇ ਨਾਲ ਇਹ ਗੱਲ ਕਹਿ ਰਿਹਾ ਵਾਂ, ਮੈਨੂੰ ਇੱਥੇ ਆ ਕੇ ਇਹ ਚੀਜ਼ ਬਹੁਤ ਚੰਗੀ ਲੱਗੀ। ਜਦ ਅਸੀਂ ਇੱਥੇ ਰੈਸਟੋਰੈਂਟਸ ਦੇ ਵਿੱਚ ਜਾਂਦੇ ਹਾਂ, ਇੱਥੇ ਦੇ ਆਮ ਲੋਕੀ, ਖਾਸ ਤੌਰ ਤੇ ਜਿਹੜੇ ਇੰਡੀਅਨਸ ਨੇ, ਉਹ ਇੱਕ ਦਸ ਪਰਸੈਂਟ ਇੱਕ ਟਿਪ ਦਿੰਦੇ ਨੇ। ਮੈਂ ਆਪਣੇ ਬੇਟੇ ਨੂੰ ਇੱਥੇ ਕਿਹਾ, ਮੈਂ ਕਿਹਾ ਤੁਸੀਂ ਟਿਪ ਕਿਉਂ ਦੇ ਰਹੇ ਹੋ? ਉਹਦਾ ਕੋਈ ਜਵਾਬ ਸੀ, ਕਹਿੰਦਾ ਪਾਪਾ ਜਿਹੜੇ ਬੱਚੇ ਆਏ ਨੇ, ਤੁਸੀਂ ਨੋਟ ਕਰੋ ਕਿ ਜਿਹੜੇ ਵੀ ਇੱਥੇ ਟਿਮ ਹਾਰਟਨਸ ਹੈ ਜਾਂ ਦੂਸਰੇ ਸਟੋਰਸ ਨੇ, ਮੈਕਡੀ ਹੈ, ਇਹਨਾਂ ਤੇ ਜਿਹੜੇ ਬੱਚੇ ਕੰਮ ਕਰ ਰਹੇ ਨੇ, ਜ਼ਿਆਦਾਤਰ ਬੱਚੇ ਇੰਡੀਅਨ ਨੇ, ਇਹਨਾਂ ਦੀ ਸੈਲਰੀ ਜਿਹੜੀ ਹੈ ਬਹੁਤ ਘੱਟ ਹੈ, ਇਹਨਾਂ ਦੀ ਵੇਜਿਸ ਪੂਰੀ ਨਹੀਂ ਪੈਂਦੀਆਂ, ਅਸੀਂ ਉਹਨਾਂ ਦੀ ਹੈਲਪ ਕਰਨੇ ਆ।
ਹੂੰ
ਦੇਖੋ, ਪ੍ਰੈਕਟੀਕਲ ਰੂਪ ਉਹਨਾਂ ਨੇ ਇੱਕ ਦਸਵੰਧ ਦਾ, ਉਹਨਾਂ ਨੇ ਜਿਸ ਟਾਈਮ ਬੱਚਿਆਂ ਨੂੰ ਟਿਪ ਦੇਣੀ ਸ਼ੁਰੂ ਕੀਤੀ ਤੇ ਇਹ ਸੋਚ ਕੇ ਕਿ ਇਹਨਾਂ ਦੀ ਹੈਲਪ ਹੈ, ਜੋ ਗੁਰੂ ਸਾਹਿਬ ਦਾ ਸੁਨੇਹਾ ਸੀ। ਔਰ ਜਿੱਥੇ ਤੱਕ ਮੈਂ ਦੇਖ ਰਿਹਾ ਵਾਂ, ਮੇਰੀ ਨੌਲੇਜ ਦੇ ਵਿੱਚ ਆਇਆ, ਮੈਂ ਉੱਥੇ ਆਪ ਦੇਖਿਆ, ਜਿਵੇਂ ਅਸੀਂ ਬਾਜ਼ਾਰ ਵਿਚਰੀਦਾ, ਬਾਹਰ ਜਾਈਦਾ, ਅੰਗਰੇਜ਼ ਵੀ ਇਸ, ਇੱਥੇ ਦੇ ਗੋਰੇ ਲੋਕ ਵੀ ਇਸ ਸਿਸਟਮ ਨੂੰ ਅਪਣਾ ਰਹੇ ਨੇ। ਹੁਣ ਹੋਣਾ ਤੇ ਇਹ ਸੀ ਕਿ ਪੜ੍ਹਾ ਰਹੇ ਸੀ ਅਸੀਂ ਆਪਣੇ ਸਕੂਲ ਕਾਲਜਾਂ ਦੇ ਵਿੱਚ, ਆਪਣੇ ਗੁਰਦੁਆਰਿਆਂ ਦੇ ਵਿੱਚ, ਅਦਾਰਿਆਂ ਦੇ ਵਿੱਚ ਕਿ ਦਸਵੰਧ ਦੀ ਪ੍ਰਥਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ, ਬੜੀ ਚੰਗੀ ਗੱਲ ਹੈ, ਇੱਥੇ ਆ ਕੇ ਬੱਚਿਆਂ ਨੇ ਅਪਣਾਇਆ। ਅਗਰ ਐਸੀ ਮੈਸੇਜ ਨੂੰ ਅਸੀਂ ਬੱਚਿਆਂ ਨੂੰ ਸਮਝਾਈਏ, ਦੇਖੋ ਅਗਰ ਤੁਸੀਂ ਕਰਦੇ ਹੋ, ਗੁਰੂ ਸਾਹਿਬ ਵੀ ਇਹੀ ਕਹਿੰਦੇ ਸੀ, ਤੇ ਉਹਨਾਂ ਨੂੰ ਸੱਚ ਦੇ ਸੁਨੇਹੇ ਦਾ ਪਤਾ ਲੱਗੇਗਾ ਕਿ ਸਾਡਾ ਵਿਰਸਾ ਤੇ ਇਹੀ ਹੈ ਕਿ ਅਸੀਂ ਮਨੁੱਖਤਾ ਦੀ ਹੈਲਪ ਕਰਨੀ ਹੈ। ਵੱਖ-ਵੱਖ ਕੌਮੀ ਪੱਧਰ ਦੇ ਉੱਤੇ ਬਹੁਤ ਸੰਸਥਾਵਾਂ ਨੇ ਜਿਹੜੀਆਂ ਲੰਗਰ ਦੀ ਪ੍ਰਥਾ ਚਲਾ ਰਹੀਆਂ ਨੇ। ਹੁਣ ਅਗਰ ਸਾਨੂੰ ਉਹਦਾ ਬੇਸ ਪਤਾ ਲੱਗ ਜਾਏ ਕਿ ਗੁਰੂ ਸਾਹਿਬ ਨੇ ਲੰਗਰ ਕਿਸ ਲਈ ਸ਼ੁਰੂ ਕੀਤਾ ਸੀ, ਜੇ ਕਿ ਅਸੀਂ ਇਹ ਮੈਸੇਜ ਦੇਣਾ ਸ਼ੁਰੂ ਕਰੀਏ ਕਿ ਜਿਹੜਾ ਇਹ ਲੰਗਰ ਹੈ ਸਾਰਿਆਂ ਲਈ ਹੈ, ਔਰ ਲੰਗਰ ਖਾਸ ਤੌਰ ਤੇ ਉਹਦੇ ਲਈ ਹੈ ਜਿਹੜਾ ਅਫੋਰਡ ਨਹੀਂ ਕਰ ਪਾ ਰਿਹਾ, ਯਾਤਰੂ ਲਈ ਹੈ। ਅਸੀਂ ਗੁਰਦੁਆਰੇ ਦੀ ਪਰਿਭਾਸ਼ਾ ਦਸੀਏ, ਗੁਰਦੁਆਰਾ ਕੀ ਹੈ? ਗੁਰਦੁਆਰਾ ਪੂਜਾ ਦਾ ਸਥਾਨ ਨਹੀਂ ਹੈ। ਭਾਈ ਕਾਹਨ ਸਿੰਘ ਨਾਭਾ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ, ਗੁਰਦੁਆਰਾ ਕੀ ਹੈ? ਕਹਿੰਦੇ ਨੇ ਗੁਰਦੁਆਰਾ ਇੱਕ ਯਾਤਰੀ ਦੇ ਲਈ ਠਹਿਰਨ ਦੀ ਵਿਵਸਥਾ ਹੈ, ਇੱਕ ਭੁੱਖੇ ਦੇ ਲਈ ਭੋਜਨ ਹੈ, ਇੱਕ ਬਿਮਾਰ ਦੇ ਲਈ ਦਵਾਖਾਨਾ ਹੈ, ਇੱਕ ਜਿਸ ਨੂੰ ਆਤਮਿਕ ਖੁਰਾਕ ਚਾਹੀਦੀ ਹੈ ਉਹਦੇ ਲਈ ਰੂਹ ਦਾ ਲੰਗਰ ਵੀ ਅੰਦਰ ਤਿਆਰ ਹੈ, ਕੀਰਤਨ, ਸ਼ਬਦ, ਕਥਾ ਦੇ ਰੂਪ ਦੇ ਵਿੱਚ। ਜੇ ਅਸੀਂ ਬੱਚਿਆਂ ਨੂੰ ਇਹ ਸਮਝਾਈਏ ਕਿ ਗੁਰਦੁਆਰੇ ਕੇਵਲ ਔਰ ਕੇਵਲ ਮੱਥਾ ਟੇਕਣ ਨਹੀਂ ਆਣਾ, ਸਾਡਾ ਪਰਪਸ ਕੀ ਹੈ, ਅਸੀਂ ਗੁਰੂ ਦੇ ਨਾਲ ਜੁੜੀਏ, ਗੁਰੂ ਦੇ ਸੁਨੇਹੇ ਲੈ ਕੇ ਅਸੀਂ ਮਨੁੱਖਤਾ ਦੇ ਵਿੱਚ ਅਸੀਂ ਗੁਰਬਾਣੀ ਦੇ ਸੁਨੇਹਾ ਨੂੰ ਪਹੁੰਚਾ ਸਕੀਏ।
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਬਿਲਕੁਲ ਠੀਕ ਹੈ ਵੀ ਜੇ ਅਸੀਂ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਲੈ ਕੇ ਆਵਾਂਗੇ ਜੋ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਹੈ, ਤੇ ਫਿਰ ਅਸੀਂ ਕੁਛ ਅੱਗੇ ਉਮੀਦ ਕਰ ਸਕਦੇ ਹਾਂ ਸਾਡੇ ਬੱਚੇ ਗੁਰੂ ਨਾਲੋਂ, ਗੁਰੂ ਘਰ ਨਾਲੋਂ ਜਾਂ ਆਪਣੇ ਵਿਰਸੇ ਨਾਲੋਂ ਆਪਣਾ ਟੁੱਟ ਨਹੀਂ ਸਕਦੇ।
ਹਾਂਜੀ
ਪਰ ਅੱਜ ਜੇ ਆਪਾਂ ਦੇਖੀਏ, ਵਿਰਸੇ ਦੇ ਨਾਮ 'ਤੇ ਬੱਚਿਆਂ ਨੂੰ ਹੋਰ ਬਹੁਤ ਥਾਈਂ 'ਤੇ ਜੋੜਿਆ ਜਾ ਰਿਹਾ ਹੈ।
ਹਾਂਜੀ
ਖੈਰ, ਤੁਹਾਡਾ ਬਹੁਤ ਧੰਨਵਾਦ। ਅਸੀਂ ਚਾਹਾਂਗੇ ਤੇ ਤੁਸੀਂ ਇਸੇ ਤਰ੍ਹਾਂ ਸਾਨੂੰ ਜਿਤਨਾ ਟਾਈਮ ਇੱਥੇ ਕੈਨੇਡਾ ਦੇ ਵਿੱਚ ਹੋ ਸਮਾਂ ਦਿਓ, ਤੇ ਜਦੋਂ ਤੁਸੀਂ ਬੈਕ ਚਲੇ ਜਾਂਦੇ ਹੋ ਅਸੀਂ ਫੇਰ ਵੀ ਤੁਹਾਡੇ ਨਾਲ ਇਨ ਟੱਚ ਰਹਾਂਗੇ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਵੀਂ ਪਨੀਰੀ ਨਵੀਂ ਸੋਚ ਦੇ ਵਿੱਚ ਸਾਡੇ ਦਰਸ਼ਕ ਜ਼ਰੂਰ ਲਾਹਾ ਲੈਣਗੇ ਤੇ ਆਪਣੇ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਸ਼ੁਰੂ ਕਰਨਗੇ ਤੇ ਆਪ ਗੁਰਬਾਣੀ ਪੜ੍ਹਨੀ ਸ਼ੁਰੂ ਕਰਨਗੇ। ਤੇ ਆਖਰੀ ਦੇ ਵਿੱਚ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਤੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ।
ਮੈਂ ਧੰਨਵਾਦ ਤੇ ਆਪ ਜੀ ਦਾ ਕਰਨਾ ਚਾਹਾਂਗਾ ਜਿਨ੍ਹਾਂ ਨੇ ਸੰਗਤਾਂ ਦੇ ਰੂਬਰੂ ਕਰਾਇਆ। ਮੈਂ ਲਾਸਟ ਹੀ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ, ਔਰ ਸਾਨੂੰ ਸਾਰਿਆਂ ਨੂੰ ਸਿਰਫ ਇੱਕ ਗੱਲ ਵਿਚਾਰ ਕਰਨ ਦੀ ਲੋੜ ਹੈ, ਕਿਉਂਕਿ ਇਹ ਵਿਸ਼ਾ ਕੇਵਲ ਚਿੰਤਾ ਦਾ ਨਹੀਂ ਹੈ। ਕੇਵਲ ਚਿੰਤਾ ਕਰਨ ਨਾਲ ਕੁਝ ਨਹੀਂ ਹੋਏਗਾ, ਸਾਨੂੰ ਚਿੰਤਨ ਵੀ ਕਰਨਾ ਪਏਗਾ, ਸੋਚਣਾ ਵੀ ਕਰਨਾ ਪਏਗਾ। ਕੋਈ ਵੀ ਜਿਹੜੀ ਮੈਂ ਹੁਣ ਲਾਈਨ ਕਹਿ ਰਿਹਾ ਵਾਂ, ਭਲਿਓ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਪੜ੍ਹੇਗਾ ਜਦ ਸਾਡਾ ਵਿਚਰਨਾ, ਸਾਡੀ ਰਹਿਣੀ, ਸਾਡੀ ਬਹਿਣੀ, ਸਾਡੀ ਬੋਲਚਾਲ ਉਹ ਇੰਨੀ ਸੁਚੱਜੀ ਹੋ ਜਾਏ ਕਿ ਲੋਕੀ ਇਹ ਦੇਖਣ ਕਿ ਇਹ ਕੋਈ ਗੁਰੂ ਦਾ ਸਿੱਖ ਜਾ ਰਿਹਾ ਵੇ, ਉਹਨਾਂ ਨੂੰ ਸਾਡੇ ਕਿਰਦਾਰ ਦੇ ਵਿੱਚੋਂ ਗੁਰਬਾਣੀ ਦੀ ਝਲਕ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਸਾਨੂੰ ਆਪ ਉਪਰਾਲਾ ਕਰਨਾ ਪਏਗਾ। ਦੁਨੀਆ ਦੇ ਵਿੱਚ ਸੋਹਣੇ, ਸੋਹਣੇ ਤੋਂ ਮਤਲਬ ਸੁਚੱਜੇ, ਚੰਗੇ ਮਨੁੱਖ ਢੂੰਡਨੇ ਤੇ ਬਹੁਤ ਔਖੇ ਨੇ, ਪਰ ਚੰਗਾ ਮਨੁੱਖ ਬਣਨਾ ਬਹੁਤ ਸੌਖਾ ਵੇ, ਜੋ ਗੁਰਬਾਣੀ ਸਾਨੂੰ ਬਣਾਉਣਾ ਚਾਹੁੰਦੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬਣਾਉਣਾ ਚਾਹੁੰਦੇ ਨੇ। ਇੱਕ ਵਾਰੀ ਫਿਰ ਆਪ ਸਭ ਦਾ ਦਿਲ ਦੀ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਹਾਂ ਸਾਡੇ ਦਰਸ਼ਕਾਂ ਨੂੰ ਸਾਡਾ ਨਵੀਂ ਪਨੀਰੀ ਨਵਾਂ ਨਵੀਂ ਸੋਚ ਦਾ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਵੇਗਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਇਸੇ ਪ੍ਰੋਗਰਾਮ ਨੂੰ ਆਪਾਂ ਲੜੀਵਾਰ ਚਲਾਈਏ, ਤਾਂ ਜੋ ਜਿਹੜੀ ਕਾਫੀ ਜੋ ਪ੍ਰੋਬਲਮਸ ਨੂੰ ਫੇਸ ਕੀਤਾ ਜਾ ਰਿਹਾ ਉਹਨੂੰ ਕੋਲ ਠੱਲ੍ਹ ਪਾਈ ਜਾਵੇ, ਤਾਂ ਜੋ ਅਸੀਂ ਆਪਣੇ ਵਿਰਸੇ ਨਾਲ, ਗੁਰੂ ਨਾਲ ਜੁੜ ਸਕੀਏ ਅਤੇ ਆਪਣੇ ਗੁਰੂ ਸਾਹਿਬ ਦੱਸੇ ਹੋਏ ਮਾਰਗ ਨੂੰ 'ਤੇ ਚੱਲੀਏ ਅਤੇ ਉਸ ਨੂੰ ਹੋਰ ਅੱਗੇ ਵਧਾਈਏ। ਅਤੇ ਸਾਰੇ ਹੀ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਅੰਤ ਦੇ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ।